ਇਸ ਪਵਿੱਤਰ ਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ। ਤਿੱਥਾਂ ਦੇ ਆਰੰਭ ਦੇ ਵਿੱਚ ਸ਼ਲੋਕ ਲਿਖਦੇ ਹੈ, ਪੰਦਰਾਂ ਤਿੱਥਾਂ ਤੇ ਸੱਤ ਵਾਰਾਂ ਦੀ ਅਸੀਂ ਗੱਲ ਕਰਦੇ ਹਾਂ, ਕਿਉਂਕਿ ਦੁਨੀਆ ਨੂੰ ਅਕਾਲ ਪੁਰਖ ਨੇ ਇੱਕ ਮਰਜ਼ਾਦਾ ਵਿੱਚ ਬੰਨ੍ਹਿਆ ਹੈ। ਮਨੁੱਖ ਹੀ ਨਹੀਂ, ਪਸ਼ੂ, ਪੰਛੀ, ਕੁਦਰਤ, ਰੁੱਤਾਂ, ਬ੍ਰਹਿਮੰਡ ਦੇ ਸਾਰੇ ਹੀ ਜਿੰਨੇ ਵੀ ਗੁਰੂ ਪਿਆਰਿਓ ਧਰਤੀਆਂ, ਖੰਡ ਹਨ, ਸੂਰਜ, ਚੰਦਰਮਾ, ਮੰਗਲ, ਬੁੱਧ ਆਦਿ ਸਾਰੇ ਗ੍ਰਹਿ, ਇਹ ਸਾਰੇ ਇੱਕ ਮਰਜ਼ਾਦਾ ਵਿੱਚ ਬੰਨ੍ਹ ਕੇ ਰੱਖੇ ਹੋਏ ਆ ਅਕਾਲ ਪੁਰਖ ਨੇ। ਤੇ ਇਸ ਮਰਜ਼ਾਦਾ ਨੂੰ ਭਗਤ ਕਬੀਰ ਸਾਹਿਬ ਜੀ ਨੇ ਬੜੇ ਹੀ ਸੁੰਦਰ ਢੰਗ ਦੇ ਨਾਲ ਬਿਆਨ ਕੀਤਾ ਹੈ। ਔਰ ਇੱਕ ਗੱਲ ਆਪਾਂ ਯਾਦ ਕਰਦੇ ਹਾਂ ਭਗਤ ਪੀਪਾ ਜੀ ਦੀ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜਿੰਨਾ ਕੁਝ ਬ੍ਰਹਿਮੰਡ ਵਿੱਚ ਹੋ ਰਿਹਾ, ਓਨਾ ਕੁਝ ਕੱਲੇ ਕੱਲੇ ਸਰੀਰ ਵਿੱਚ ਵੀ ਹੋ ਰਿਹਾ ਮਨੁੱਖ ਜਾਮੇ ਵਿੱਚ। ਪੂਰਾ ਬ੍ਰਹਿਮੰਡ ਕੱਲੇ ਕੱਲੇ ਸਰੀਰ ਦੇ ਵਿੱਚ ਵੀ ਰੱਖ ਦਿੱਤਾ ਅਕਾਲ ਪੁਰਖ ਨੇ। ਕਮਾਲ ਦੀ ਖੇਡ ਹੈ। ਸੂਖਮ ਤੋਂ ਸੂਖਮ ਕਰ ਦਿੱਤਾ, ਅਸਥੂਲ ਤੋਂ ਅਸਥੂਲ ਕਰ ਦਿੱਤਾ।